ਇਹ Gurdwara Sacha Sauda ਤਕਰੀਬਨ 1485 ਦੇ ਵਿੱਚ, 85 ਦੇ ਲਗਭਗ ਇਹ ਸੱਚਾ ਸੌਦਾ ਹੋਇਆ ਸੀ। ਸੰਤ ਸਭਾ ਹੋਈ ਸੀ, ਪਹਿਲੀ ਗੋਸ਼ਟੀ ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ, ਸਤਿਗੁਰੂ ਸੈਣ, ਸਤਿਗੁਰੂ ਧੰਨਾ, ਸੰਤ ਪੁਰਸ਼ ਇੱਥੇ ਆਏ ਸੀ। ਇਹ ਉਸ ਜਗ੍ਹਾ ਹੈ। ਹਾਂਜੀ ਸਰ, ਇਹੀ ਤਾਂ ਕਮਾਲ ਹੈ ਦੇਖਣਾ ਬਸ। ਬਸ ਆਏ ਜੀ ਆਏ, ਜੋੜਾ ਖੋਲ੍ਹ ਕੇ ਆਏ। ਚਲੋ ਜੀ। ਫੋਟੋ ਖਿੱਚਣੀ ਪੁੱਤ? ਫੋਟੋ ਖਿੱਚਣੀ? ਅੱਛਾ। ਚਲੋ, ਚਲੋ, ਚਲੋ ਤੁਸੀਂ। ਸਤਿ ਸ੍ਰੀ ਅਕਾਲ ਜੀ, ਗਿਆਨੀ ਜੀ। ਇਹ ਉਹ ਸਥਾਨ ਹੈ ਸੱਚੇ ਸੌਦੇ ਦਾ, ਜਿੱਥੇ ਸੱਚਾ ਸੌਦਾ ਹੋਇਆ ਸੀ। ਬਾਬੂ ਜੀ, ਆਪ ਤੋਂ ਕੈਮਰਾ ਫੜਨਾ, ਕੈਮਰਾ ਫੜਨਾ।
ਚਲੋ, ਇੱਕ ਮਿੰਟ ਠਹਿਰੋ ਬਾਹਰ, ਇੱਕ ਮਿੰਟ। ਇਹ ਜਿਹੜਾ ਗਿਆਨੀ ਨਾਲ ਗੱਲ ਕਰਨੀ ਹੈ। ਗਿਆਨੀ ਨੂੰ ਪੁੱਛਣਾ ਇਹਦੇ ਇਤਿਹਾਸ ਬਾਰੇ ਕਿ ਇਹ ਕੀ ਕਹਿੰਦਾ। 2 ਮਿੰਟ ਲਾਉਣੇ। ਗਿਆਨੀ ਜੀ, ਇਹ ਜੋ ਅਸਥਾਨ ਹੈ ਸੱਚੇ ਸੌਦੇ ਦਾ, ਇਹਦੇ ਬਾਰੇ ਚਾਨਣਾ ਪਾਓ ਥੋੜ੍ਹਾ।
Gurdwara Sacha Sauda, ਗੁਰੂ ਨਾਨਕ ਪਾਤਸ਼ਾਹ ਜੀ ਆਪਣੀ 18 ਸਾਲ ਦੀ ਉਮਰ ਵਿੱਚ ਇਸ ਸਥਾਨ ਤੇ ਆਏ ਤੇ ਗੁਰੂ ਸਾਹਿਬ ਜੀ ਨੇ ਇੱਥੇ ਭੁੱਖੇ ਸਾਧੂਆਂ ਦੇ ਵਿੱਚ ਆਪਣੀ 18 ਸਾਲ ਦੀ ਉਮਰ ਦੇ ਬਾਪੂ ਜੀ ਦਿੱਤੇ ਹੋਏ 20 ਰੁਪਏ ਦਾ ਉਹ ਵਪਾਰ ਕੀਤਾ।
ਹਾਂਜੀ, ਬੋਲੋ, ਬੋਲੋ, ਬੋਲੋ।
ਉਹ ਵਪਾਰ ਕੀਤਾ ਕਿ ਜਿਹੜਾ ਅੱਜ ਆਪਾਂ ਗੁਰੂ ਸਾਹਿਬ ਦੇ ਘਰ ਦਾ ਲੰਗਰ ਖਾਂਦੇ ਹਾਂ, ਜਿਹੜਾ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਤੇ ਵੰਡ ਕੇ ਛਕਣ ਦਾ ਉਪਦੇਸ਼ ਦਿੱਤਾ। ਸਭ ਤੋਂ ਪਹਿਲੇ ਇੱਥੇ ਗਰੀਬ ਦਾ ਮੁਖ ਗੁਰੂ ਦੀ ਗੋਲਕ ਕਰਕੇ ਉਹ ਬਚਨ ਕਮਾਏ।
ਉੱਚੀ ਬੋਲੋ।
ਤੇ ਜਿਹੜਾ ਆਪਾਂ ਅੱਜ ਲੰਗਰ ਖਾਂਦੇ ਹਾਂ, ਉਹ ਗੁਰੂ ਸਾਹਿਬ ਜੀ ਦਾ ਇਸੇ ਸਥਾਨ ਤੋਂ ਸਟਾਰਟ ਕੀਤਾ। ਗੁਰੂ ਸਾਹਿਬ ਜੀ ਨੇ 550 ਸਾਲ ਪੁਰਾਣੇ ਇਸ ਗੁਰੂ ਘਰ ਦੇ ਵਿੱਚ ਮਹਾਰਾਜ ਜੀ ਨੇ 210 ਜਾਣ ਤੋਂ ਬਾਅਦ 210 ਸਾਲ ਬਾਅਦ ਇੱਥੇ ਗੁਰਦੁਆਰਾ ਸਾਹਿਬ ਬਣਿਆ। ਅੱਜ ਵੀ ਜੋ 1837 ਵਿੱਚ ਇਸ ਗੁਰੂ ਘਰ ਦੀ ਬਿਲਡਿੰਗ ਨੂੰ ਮਹਾਰਾਜ ਰਣਜੀਤ ਸਿੰਘ ਨੇ ਦੁਬਾਰਾ ਬਣਾਇਆ ਸੀ। ਲੇਕਿਨ ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲੇ ਜਿਹੜਾ ਅੱਜ ਆਪਾਂ ਪੂਰੇ ਜਗਤ ਵਿੱਚ ਗੁਰੂ ਸਾਹਿਬ ਦਾ ਲੰਗਰ ਛਕਦੇ ਹਾਂ, ਉਹ ਇਸੇ ਸਥਾਨ ਤੋਂ ਸਟਾਰਟ ਹੋਇਆ। ਇਸ ਕਰਕੇ ਇਸ ਜਗ੍ਹਾ ਦਾ ਨਾਮ ਸੱਚਾ ਸੌਦਾ ਹੈ ਕਿ ਮਹਾਰਾਜ ਜੀ ਨੇ ਇੱਥੇ ਸੱਚਾ ਵਪਾਰ ਕੀਤਾ, ਕਿਉਂਕਿ ਜਦੋਂ ਮਹਾਰਾਜ ਇੱਥੇ ਭੁੱਖੇ ਸਾਧੂਆਂ ਦੇ ਵਿੱਚ ਮਹਾਰਾਜ ਜੀ ਨੇ ਉਹਨਾਂ ਨੂੰ ਲੰਗਰ ਛਕਾਇਆ 20 ਰੁਪਏ ਦਾ, ਤੇ ਸਾਧੂਆਂ ਨੇ ਬਚਨ ਕੀਤੇ ਕਿ ਤੁਹਾਨੂੰ ਤੇ ਇਹ ਜਿਹੜੇ 20 ਰੁਪਏ ਸਨ ਵਪਾਰ ਵਾਸਤੇ ਮਿਲੇ ਸਨ, ਤੇ ਪਿਤਾ ਜੀ ਨੂੰ ਕੀ ਜਵਾਬ ਦਿਓਗੇ ਕਿ ਮੈਂ ਕਿਹੜਾ ਵਪਾਰ ਕੀਤਾ ਹੈ ਤੇ ਮੈਂ ਕਿੱਥੇ ਖਰਚੇ? ਤੇ ਗੁਰੂ ਸਾਹਿਬ ਜੀ ਨੇ ਕਿਹਾ, ਮੈਨੂੰ ਤੇ ਪਿਤਾ ਜੀ ਨੇ ਇੱਕੋ ਗੱਲ ਸਮਝਾਈ ਸੀ, ਪੁੱਤਰ ਨਾਨਕ, ਸੁੱਚਾ ਵਪਾਰ ਕਰਨਾ, ਵਪਾਰ ਉਹ ਕਰਨਾ ਜਿਹਦੇ ਵਿੱਚ ਦੁੱਗਣਾ, ਤਿੱਗਣਾ, ਚੌਗੁਣਾ ਮੁਨਾਫਾ ਹੋਵੇ। ਤੇ ਮੇਰੀ ਨਜ਼ਰ ਦੇ ਵਿੱਚ ਜਿਹੜਾ ਗਰੀਬ ਦਾ ਮੁਖ ਗੁਰੂ ਦੀ ਗੋਲਕ ਹੈ, ਇਹੀ ਸੁੱਚਾ ਵਪਾਰ ਹੈ ਜੋ ਮੈਂ ਤੁਹਾਡੇ ਨਾਲ ਕਰ ਚੁੱਕਿਆ। ਇਸ ਕਰਕੇ ਇਸ ਜਗ੍ਹਾ ਦਾ ਨਾਮ ਸੁੱਚਾ ਸੌਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ, ਇਹ ਅਸਲ ਜਗ੍ਹਾ ਹੈ।
ਅਸਲ ਜਗ੍ਹਾ ਹੈ? ਕੋਈ ਸੰਤਾਂ ਦੇ ਨਾਮ ਯਾਦ ਹੋਣਗੇ ਤੁਹਾਨੂੰ?
ਹਾਂਜੀ, ਸਭ ਤੋਂ ਵੱਡਾ ਸੰਤ ਉਹਨਾਂ ਦਾ ਜਿਹੜਾ ਨਾਮ ਸੀ, ਉਹਨਾਂ ਦਾ ਨਾਮ ਸੰਤ ਰੈਣ ਜੀ ਸੀ, ਜਿਹੜੇ ਕਿ ਇੱਥੇ ਸੰਤ ਪਗੜੀ ਦੇ ਸਭ ਤੋਂ ਵੱਡੇ ਸੰਤ ਸਨ, ਉਹਨਾਂ ਦਾ ਨਾਮ ਸੰਤ ਰੈਣ ਜੀ ਸੀ।
ਕਿੱਥੋਂ ਆਏ ਸੀਗੇ ਉਹ?
ਉਹ ਇੱਥੇ ਰਹਿੰਦੇ ਸਨ। ਗੁਰੂ ਨਾਨਕ ਪਾਤਸ਼ਾਹ ਜਦੋਂ ਇੱਥੇ ਆਏ ਨਾ, ਇਹ ਜੰਗਲ ਸੀ, ਇੱਥੇ ਕੋਈ ਸਿਟੀ ਨਹੀਂ ਸੀ, ਸ਼ਹਿਰ ਨਹੀਂ ਸੀ। ਇਹ ਜੰਗਲ ਦਾ ਉਹ ਟਿੱਬਾ ਸੀ। ਇੱਥੇ ਜ਼ਾਤ ਪਾਤ ਵਿੱਚ ਲੋਕ ਵੰਡੇ ਹੋਏ ਸਨ। ਇੱਥੇ ਲੋਕ ਉਹਨਾਂ ਫਕੀਰਾਂ ਗਰੀਬਾਂ ਦੇ ਵਿੱਚ ਕੋਈ ਪਾਣੀ ਪੁੱਛ ਕੇ ਨਹੀਂ ਸੀ ਰਾਜ਼ੀ ਹੋਈ। ਮੰਡੀ ਚੂੜਕਾਣਾ ਦਾ ਜਿਹੜਾ ਮੰਡੀ ਸੀ, ਇੱਥੇ ਇਨਸਾਨਾਂ ਦੀ ਖਰੀਦੋ ਫਰੋਖਤ ਹੁੰਦੀ ਸੀ, ਇੱਥੇ ਗੁਲਾਮ ਵਿਕਦੇ ਸਨ। ਉਸ ਟਾਈਮ ਇਨਸਾਨਾਂ ਨੂੰ, ਗੁਲਾਮਾਂ ਨੂੰ ਵੇਚਿਆ ਜਾਂਦਾ ਸੀ, ਖਰੀਦਿਆ ਜਾਂਦਾ ਸੀ। ਮੰਡੀ ਚੂੜਕਾਣਾ ਦਾ ਲਫ਼ਜ਼ ਜਿਹੜਾ ਉਹ ਇੱਕ ਚੂੜੇ ਤੋਂ ਲਿਆ ਗਿਆ ਸੀ ਕਿ ਕਾਨਾ, ਜਿਹਦਾ ਆਪਾਂ ਤਲਵੰਡੀ ਆਬਾਦਪੁਰ ਕਹਿੰਦੇ ਹਾਂ। ਇਸ ਜਗ੍ਹਾ ਦੇ ਉੱਪਰ ਗੱਲਾ ਮੰਡੀ ਵੀ ਲੱਗਦੀ ਸੀ, ਅਨਾਜ ਗੁਲਾਮ ਵੀ ਵਿਕਦੇ ਸਨ। ਔਰ ਇਸ ਸਥਾਨ 'ਤੇ ਉਹ ਲੋਕ ਰਹਿੰਦੇ ਸਨ ਜਿਹੜੇ ਵਿਚਾਰੇ ਦੁਨੀਆਂਦਾਰੀ ਤੋਂ ਕੱਟੇ ਹੋਏ ਸਨ। ਜੰਗਲ ਦੇ ਵਿੱਚ, ਇਸ ਜੰਗਲ ਦੇ ਵਿੱਚ, ਇੱਥੇ ਕੋਈ ਸਿਟੀ ਨਹੀਂ ਸੀ ਹੈ। ਇਸ ਜੰਗਲ ਦੇ ਵਿੱਚ ਉਹ ਲੋਕ ਰਹਿੰਦੇ ਸਨ ਜਿਹੜੇ ਦੁਨੀਆਂਦਾਰੀ ਤੋਂ ਕੱਟੇ ਸਨ, ਜਿਨ੍ਹਾਂ ਨੂੰ ਲੋਕ ਨੀਚ ਹਕਾਰਤ ਦੀ ਨਜ਼ਰ ਨਾਲ ਵੇਖਦੇ ਸਨ। ਉਹ ਸਾਰਾ ਦਿਨ ਪਰਮਾਤਮਾ ਦੀ ਬੰਦਗੀ ਕਰਦੇ ਸਨ। ਉਹ ਲੋਕਾਂ ਜਿਹੜੇ ਸਨ, ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦੇ ਤਪਦੇ ਹਿਰਦੇ ਨੂੰ ਠਾਰਨ ਵਾਸਤੇ ਇਸ ਸਥਾਨ 'ਤੇ ਆਏ, ਇਸ ਜੰਗਲ ਦੇ ਵਿੱਚ ਆਏ। ਅੱਜ ਇਸ ਜੰਗਲ ਦੀ ਜਗ੍ਹਾ 'ਤੇ ਉੱਚਾ ਟਿੱਬਾ ਇਸ ਕਰਕੇ ਹੈ ਕਿ ਇਸ ਟਿੱਬੇ 'ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਲੰਗਰ ਖਵਾਇਆ ਔਰ ਇਸ ਟਿੱਬੇ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਖਿਲਾਰਿਆ ਨਹੀਂ ਗਿਆ, ਬਲਕਿ ਇਸ ਟਿੱਬੇ ਦੇ ਉੱਪਰ ਥੜਾ ਬਣਾ ਕੇ ਗੁਰਦੁਆਰਾ ਬਣਾਇਆ ਗਿਆ। ਔਰ ਇਸ ਜੰਗਲ ਦੇ ਇਸ ਟਿੱਬੇ ਦੇ ਵਿੱਚ ਜਿਹੜਾ ਅੱਜ ਗੁਰਦੁਆਰਾ ਹੈ ਔਰ ਇਸ ਜੰਗਲ ਦੇ ਇਸ ਟਿੱਬੇ ਦੇ ਵਿੱਚ ਅੱਜ ਬਹੁਤ ਵੱਡਾ ਪਿੰਡ ਜਿਸ ਦਾ ਨਾਮ ਸੱਚਾ ਸੌਦਾ ਹੈ। ਔਰ ਇਸ ਗੁਰੂ ਘਰ ਦਾ ਨਾਮ ਤਾਂ ਸੱਚਾ ਸੌਦਾ ਹੈ, ਲੇਕਿਨ ਇਸ ਨਗਰ ਦਾ ਨਾਮ ਵੀ ਅੱਜ ਸੱਚਾ ਸੌਦਾ ਹੈ, ਕਿਉਂਕਿ ਮਹਾਰਾਜ ਜੀ ਨੇ ਜਿਹੜਾ ਇੱਥੇ ਬਾਣੀ
ਇਹ ਸੰਤ ਰੈਣ ਇੱਕੋ ਹੀ ਸੀ ਜਾਂ ਕੋਈ?
ਨਹੀਂ, ਹੋਰ ਵੀ ਸੰਤ ਸਨ, ਕਾਫੀ ਸੰਤ ਸਨ ਸਰ।
ਕੌਣ, ਕੋਈ ਨਾਮ?
ਉਹਨਾਂ ਦਾ ਨਾਮ ਨਹੀਂ ਯਾਦ। ਸਿਰਫ ਇੱਕੋ ਸੰਤ।
ਤੁਹਾਡਾ ਜਿਹੜਾ ਸਰੋਤ ਆ, ਤੁਸੀਂ ਕਿੱਥੋਂ ਲਿਆ ਇਹ?
ਸੌਰੀ?
ਤੁਹਾਡੀ ਜਾਣਕਾਰੀ ਕਿੱਥੋਂ ਮਿਲੀ ਤੁਹਾਨੂੰ?
ਮੈਂ ਜਾਣਕਾਰੀ ਪੜ੍ਹਦਾ ਵੀ ਹਾਂ। ਮੇਰਾ ਇੱਕ ਬਹੁਤ ਵੱਡਾ, ਮੇਰੀ ਹੌਬੀਜ਼ ਹੈ ਕਿ ਮੈਂ ਪੁਰਾਣੀਆਂ ਕਿਤਾਬਾਂ ਪੜ੍ਹਦਾ ਹਾਂ। ਮੈਂ ਤੁਹਾਡੇ ਕਹਿਣ 'ਤੇ ਜਾਂ ਸੁਣਨ 'ਤੇ ਮੈਂ ਗੱਲ ਨਹੀਂ ਕਰਦਾ, ਮੈਂ ਹਿਸਟਰੀ ਪੜ੍ਹਦਾ ਹਾਂ, ਉਸ ਹਿਸਾਬ ਨਾਲ ਮੈਂ ਗੱਲ ਜਨਮ ਸਾਖੀ ਦੇ ਵਿੱਚ ਵੀ ਹੈ।
ਇਹ ਗੁਰੂ ਗੁਰੂ ਗ੍ਰੰਥ ਵਿੱਚ ਉਹਨਾਂ ਸੰਤਾਂ ਦਾ ਨਾਮ ਜ਼ਿਕਰ ਹੈ?
ਨਹੀਂ।
ਜਾਣਕਾਰੀ ਮੁਤਾਬਕ ਇੱਥੇ ਇੱਕ ਸੰਤ ਸੀ ਜਾਂ?
ਇੱਥੇ ਸੰਤ ਮੰਡਲੀ ਸੀ।
ਅੱਛਾ।
ਸੰਤ ਮੰਡਲੀ ਸੀ, ਠੀਕ ਹੈ। ਲੇਕਿਨ ਸਿੱਖ ਇਤਿਹਾਸ ਦੇ ਵਿੱਚ ਅਗਰ ਆਪਾਂ ਜਨਮ ਸਾਖੀ ਵਿੱਚ ਵੀ ਪੜ੍ਹਦੇ ਹਾਂ, ਉਹਦੇ ਵਿੱਚ ਵੀ ਸੰਤ ਰੈਣ ਜੀ ਦਾ ਨਾਮ ਆਉਂਦਾ ਹੈ। ਜਨਮ ਸਾਖੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਹਦਾ ਨਾਮ ਨਹੀਂ ਹੈ, ਔਰ ਜਨਮ ਸਾਖੀ ਵਿੱਚ ਵੀ ਉਹਨਾਂ ਦਾ ਨਾਮ ਹੈ। ਔਰ ਦੂਸਰੀ ਗੱਲ ਹੈ ਕਿ ਵੀ ਉੱਥੇ ਇੱਕ ਸੰਤ ਮੰਡਲੀ ਦਾ ਹੀ ਨਾਮ ਦਿੱਤਾ ਗਿਆ ਇੱਥੇ, ਨਾ ਕਿ ਕਿਸੇ ਸੰਤ ਦਾ।
ਗੁਰੂ ਗ੍ਰੰਥ ਦੇ ਵਿੱਚ 1207 ਪੰਨੇ ਤੇ ਸੰਤਾਂ ਦਾ ਨਾਮ ਜ਼ਿਕਰ ਕੀਤਾ ਗਿਆ।
ਜੀ, ਕਿਹੜੇ ਸੰਤਾਂ ਦਾ?
ਸਤਿਗੁਰੂ ਰਵਿਦਾਸ ਮਹਾਰਾਜ ਦਾ, ਸਤਿਗੁਰੂ ਨਾਮਦੇਵ ਦਾ, ਸਤਿਗੁਰੂ ਕਬੀਰ ਦਾ, ਸਤਿਗੁਰੂ ਸੈਣ ਦਾ। ਉਹਨਾਂ ਸੰਤਾਂ ਦੀ ਸੰਤ ਸਭਾ ਹੋਈ ਜਦੋਂ, ਹਾਂਜੀ, ਉਹ ਸ਼ਬਦ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਉਸ ਉਹ ਸ਼ਬਦ, ਪਹਿਲਾਂ ਉਹ ਸ਼ਬਦ ਸਮਝ ਲਓ।
ਜਿਨ੍ਹਾਂ ਨੇ ਸੰਤਾਂ ਦਾ ਨਾਮ ਮੈਂ ਦੱਸਣਾ, ਮੈਨੂੰ ਪਤਾ ਹੈ। ਸੰਤਾਂ ਦੇ ਗੁਰੂ ਸਾਹਿਬ ਜੀ ਦੇ ਵਿੱਚ ਬਾਣੀ ਦੇ ਵਿੱਚ ਉਹਨਾਂ ਸੰਤਾਂ ਦਾ ਨਾਮ ਹੈ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ, ਜਿਨ੍ਹਾਂ ਨੇ ਨਾਮ ਦੇ ਨਾਲ ਦੁਨੀਆ ਨੂੰ ਜੋੜਿਆ, ਉਹਨਾਂ ਦਾ ਨਾਮ ਹੈ। ਹੋਰ ਕਿਸੇ ਵੀ ਐਸੇ ਸੰਤ ਜਾਂ ਐਸੇ ਵਿਅਕਤੀ ਦਾ ਨਾਮ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਉਹਨਾਂ ਸੰਤਾਂ ਦਾ ਨਾਮ ਹੈ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਬਾਣੀ ਹੈ। ਸੰਤ ਰੈਣ ਜੀ, ਭਗਤ ਭੀਖਨ ਜੀ ਦਾ, ਭਗਤ ਦੀਨਾਨਾਥ ਜੀ ਦਾ ਵੀ ਹੈ, ਭਗਤ ਰਵਿਦਾਸ ਜੀ ਦਾ, ਭਗਤ ਕਬੀਰ ਜੀ ਦਾ ਹੈ, ਤੇ ਉਹਨਾਂ ਦਾ ਨਾਮ ਹੈ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਹੈ ਜਿਹਦੇ।
ਓਕੇ ਜੀ, ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ।